ਬੀਜੇਪੀ ਸਰਕਾਰ ਸਾਡੀ ਪਾਰਟੀ ਦਾ, ਸਾਡੇ ਸੁਪਰੀਮੋ ਦਾ, ਸਾਡੇ ਲੀਡਰਾਂ ਦਾ ਮੋਰਾਲ ਬਹੁਤ ਤੋੜਨਾ ਚਾਹੁੰਦੀ ਹੈ। ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤੇ ਹਨ। ਜਿਹੜੇ ਜਿਹੜੇ ਕੰਮ ਹਨ, ਉਹ ਉਂਗਲਾਂ ਤੇ ਵੀ ਗਿਣਨੇ ਔਖੇ ਹਨ। ਬੀਜੇਪੀ ਸਰਕਾਰ ਸਾਡੀ ਪਾਰਟੀ ਦਾ, ਸਾਡੇ ਸੁਪਰੀਮੋ ਦਾ, ਸਾਡੇ ਲੀਡਰਾਂ ਦਾ ਮੋਰਾਲ ਬਹੁਤ ਤੋੜਨਾ ਚਾਹੁੰਦੀ ਹੈ ਤੇ ਇਸੇ ਦੇ ਤਹਿਤ, ਇਸੇ ਪਲਾਨ ਦੇ ਤਹਿਤ ਉਹਨਾਂ ਨੇ ਜਿਵੇਂ ਸ਼ੂਗਰ ਲੈਵਲ ਨੇਤਾ ਜੀ ਦਾ ਬਹੁਤ ਘੱਟ ਚੁੱਕਿਆ ਸੀਗਾ ਪਿਛਲੀ ਵਾਰੀ, ਤੇ ਸੰਜੇ ਸਿੰਘ ਜੀ ਨੇ ਖਦਸ਼ਾ ਵੀ ਇਹ ਪ੍ਰਗਟਾਇਆ। ਉਹ ਜਿਹੜੀ ਬੀਜੇਪੀ ਦੀ ਚਾਲ ਹੈ, ਉਹ ਜਿੰਨਾ ਮਰਜ਼ੀ ਸਾਨੂੰ ਤੋੜ ਲੈਣ, ਸਾਡੇ ਲੀਡਰਾਂ ਨੂੰ, ਸਾਡੇ ਨੇਤਾ ਜੀ ਨੂੰ ਤੋੜ ਲੈਣ, ਉਹ ਕਾਮਯਾਬ ਨਹੀਂ ਹੋਣ ਵਾਲੀ। ਇਹ ਸੱਚ ਹੈ ਕਿ ਬੀਜੇਪੀ ਉਹਨਾਂ ਦੀ ਜੋ ਸਿਹਤ ਹੈ ਉਹਦੇ ਪ੍ਰਤੀ ਇੰਨੀ ਸਜਗ ਨਹੀਂ ਹੈ ਤੇ ਉਹਨਾਂ ਦੀ ਸਿਹਤ ਦਿਨੋਂ ਦਿਨ ਵਿਗੜ ਰਹੀ ਹੈ। ਇਹ ਸੰਗਿਆਨ ਜਿਹੜਾ ਹੈ ਉਹ ਕੋਰਟਾਂ ਨੇ ਵੀ ਲਿਆ। ਬਾਕੀ ਸਭ ਨੂੰ ਪਤਾ ਹੈ ਕਿ ਬੀਜੇਪੀ ਆਪਦੇ ਬਦਲੀ ਦੀਆਂ ਨੀਤੀਆਂ 'ਤੇ ਚੱਲ ਰਹੀ ਹੈ ਔਰ ਦੂਜੇ ਨੂੰ ਉੱਤੇ ਨਾ ਵੇਖਣਾ ਚਾਹੁਣ ਦੀਆਂ ਨੀਤੀਆਂ 'ਤੇ ਚੱਲ ਰਹੀ ਹੈ। ਸੋ ਜਲਦੀ ਹੀ ਜਿਹੜੇ ਝੂਠੇ ਕੇਸ ਪਾਏ ਹੋਏ ਆ, ਅਸੀਂ ਤਾਂ ਵਕੀਲ, ਸਾਨੂੰ ਪਤਾ ਹੈ ਝੂਠੇ ਕੇਸ ਜੋ ਪਾਏ ਹੋਏ ਆ ਉਹ ਜਲਦੀ ਖਾਰਜ ਹੋਣਗੇ ਔਰ ਨੇਤਾ ਜੀ ਬਾਹਰ ਆਉਣਗੇ। ਆਮ ਆਦਮੀ ਪਾਰਟੀ ਦੀ ਜਿਹੜੀ ਕਾਰਗੁਜ਼ਾਰੀ ਹੈ, ਜਿਵੇਂ ਆਪਾਂ ਦਿੱਲੀ 'ਚ ਪਹਿਲੇ ਦਿਨਾਂ 'ਚ ਦੇਖੀ ਸੀ ਜਦੋਂ ਉੱਥੇ ਸਰਕਾਰ ਬਣੀ ਹੈ ਪਹਿਲੀ ਵਾਰੀ, ਤੇ ਦੁਬਾਰਾ ਫਤਵਾ ਵੀ ਲੋਕਾਂ ਨੇ ਉਸੇ ਸਰਕਾਰ ਨੂੰ ਦਿੱਤਾ, ਉਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਵੀ ਦੋ ਸਾਲਾਂ ਦੀ ਕਾਰਗੁਜ਼ਾਰੀ ਦੌਰਾਨ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤੇ ਹਨ। ਜਿਹੜੇ ਜਿਹੜੇ ਕੰਮ ਹਨ ਉਹ ਉਂਗਲਾਂ 'ਤੇ ਵੀ ਗਿਣਨੇ ਔਖੇ ਹਨ। ਜੋ ਜੋ ਸਰਕਾਰਾਂ ਨੇ, ਪੁਰਾਣੀਆਂ ਸਰਕਾਰਾਂ ਨੇ ਜੋ ਗੈਪ, ਜੋ ਖਿੱਤਾ ਪੂਰ ਨਹੀਂ ਸਕੀ ਸੀ, ਉਹ ਅਸੀਂ ਪੂਰਾ ਕੀਤਾ ਹੈ। ਵਾਅਦੇ ਜੋ ਦਿੱਤੇ ਸੀ, ਗਰੰਟੀਆਂ ਸੀ, ਇੱਕ ਗਰੰਟੀ ਨੂੰ ਛੱਡ ਕੇ ਸਾਰੀਆਂ ਪੂਰੀਆਂ ਕਰ ਚੁੱਕੇ ਹਾਂ ਅਸੀਂ। ਬਿਲਕੁਲ ਜੀ, ਮੋਹਰ ਤਾਂ ਲੋਕ ਸਭਾ ਵੇਲੇ ਵੀ ਲੱਗਣੀ ਸੀ। ਚਲੋ ਉਹ ਕਿਤੇ ਇਹ ਹੋ ਗਿਆ, ਨੈਰੇਟਿਵ ਇਹ ਬਣਿਆ ਕਿ ਕਾਂਗਰਸ ਹੈ ਜਿਹੜੀ ਉਹ ਸੈਂਟਰ 'ਚ ਬੀਜੇਪੀ ਦੇ ਖਿਲਾਫ ਉਹਨੂੰ ਖੜ੍ਹਾ ਕਰੀਏ, ਇਹ ਨੈਰੇਟਿਵ ਮੇਨ ਮੁੱਦਾ ਰਿਹਾ। ਜਲੰਧਰ ਦੇ ਵਿੱਚ ਜੋ ਸਾਡੀਆਂ ਨੀਤੀਆਂ ਰਹੀਆਂ ਦੋ ਸਾਲਾਂ ਦੇ ਵਿੱਚ, ਉਹਨਾਂ ਨੂੰ ਪੂਰ ਪਿਆ, ਉਹਨਾਂ ਨੂੰ ਫਲ ਮਿਲਿਆ। ਦੂਸਰਾ ਜੋ ਸਾਡੇ ਕੈਂਡੀਡੇਟ ਹੈ ਉਹ ਵੀ ਬਹੁਤ ਹੀ ਚੰਗੇ ਅਤੇ ਸੂਝਵਾਨ ਕੈਂਡੀਡੇਟ ਸੀਗੇ ਅਤੇ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਸਲਾਹਿਆ ਔਰ ਐਡਾ ਵੱਡਾ ਮਾਰਜਿਨ, ਆਪਾਂ ਸੋਚੀਏ ਜੇ ਥੋੜ੍ਹਾ ਬਹੁਤ ਮਾਰਜਿਨ ਹੁੰਦਾ ਦਸ ਪੰਦਰਾਂ ਹਜ਼ਾਰ ਦਾ ਵੀ, ਤਾਂ ਵੀ ਸੋਚਦੇ ਕਿ ਚਲੋ ਯਾਰ ਥੋੜ੍ਹਾ ਬਹੁਤ ਇਹਨਾਂ ਨੇ ਖਿੱਚ ਖਿੱਚ ਧੂ ਕੇ ਕਰ ਲਿਆ ਕੰਮ, ਬਟ ਨਹੀਂ, ਇਹ ਮਾਰਜਿਨ ਸਾਨੂੰ ਫਤਵਾ ਜੋ ਦਿੱਤਾ ਲੋਕਾਂ ਨੇ ਉਹ ਬਹੁਤ ਵੱਡਾ ਮਾਰਜਿਨ ਰਾਹੀਂ ਦਿੱਤਾ ਅਤੇ ਸਾਡੀਆਂ ਪਾਲਿਸੀਆਂ, ਸਾਡੀਆਂ ਨੀਤੀਆਂ ਕਾਮਯਾਬ ਰਹੀਆਂ। ਉੱਥੇ ਵੀ ਜਲੰਧਰ ਵਾਲਾ ਹੀ ਹਾਲ ਹੋਊਗਾ ਦੂਜੀਆਂ ਪਾਰਟੀਆਂ ਦਾ। ਕਾਰਨ ਸਾਡੇ ਸੀ ਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਜੋ ਜਲੰਧਰ ਇਲੈਕਸ਼ਨ ਅਸੀਂ ਲੜਿਆ, ਤੇ ਉਹ ਜੋ ਨੀਤੀਆਂ ਉਹ ਲੋਕਾਂ ਨੂੰ ਦੱਸ ਸਕੇ ਔਰ ਲੋਕਾਂ ਨੂੰ ਉਹੀ ਉਤਸ਼ਾਹ ਪੁਰਾਣਾ ਬਾਈ ਵਾਲਾ, ਦੋ ਹਜ਼ਾਰ ਬਾਈ ਵਾਲਾ ਉਹ ਦੇ ਸਕੇ, ਉਹਨਾਂ ਦੀ ਰਹਿਨੁਮਾਈ ਥੱਲੇ ਫਿਰ ਅਸੀਂ ਚਾਰੇ ਹਲਕੇ ਜਿਹੜੇ ਉਹ ਜਿੱਤਾਂਗੇ। ਦੇਖੋ, ਸਰਕਾਰ ਦੀ ਗੱਲ ਇਸ ਤਰ੍ਹਾਂ ਹੈ ਕਿ ਮਾਨ ਸਾਹਿਬ ਨੇ ਵੀ ਕਿਹਾ ਹੈ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਜਿੰਨੀਆਂ ਰਿਸ਼ਤੇਦਾਰੀਆਂ ਪੰਜਾਬ ਦੇ ਨਾਲ ਲੱਗਦੀਆਂ ਉਹ ਤਾਂ ਸਾਡੇ ਨਾਲ ਹੈ ਹੀ, ਤੇ ਪੰਜਾਬ ਦੇ ਨਾਲ ਲੱਗਦੇ ਜਿੰਨੇ ਜ਼ਿਲ੍ਹੇ ਹੈ ਉਹ ਸਾਰੇ ਪੰਜਾਬੀ ਹੀ ਲਗਭਗ। ਉੱਧਰੋਂ ਦਿੱਲੀ ਵੀ ਸਾਡੀ ਸਰਕਾਰ ਹੈ, ਦਿੱਲੀ ਦੇ ਨਾਲ ਲੱਗਦੇ ਇਲਾਕੇ ਵੀ ਆਮ ਆਦਮੀ ਪਾਰਟੀ ਦੇ ਪੱਖ 'ਚ ਹੀ ਘੂਰਦੇ ਹੈ। ਇਸ ਤਰ੍ਹਾਂ ਉਹ ਆਪਾਂ ਸਰਕਾਰ ਬਣਾਵਾਂਗੇ ਇਸ ਵਾਰ। ਇੱਕ ਮੇਰੀ ਵਰਕਰਾਂ ਨੂੰ ਅਪੀਲ ਹੈ, ਜਿਵੇਂ ਇੱਥੇ ਵੀ ਇਲੈਕਸ਼ਨਾਂ 'ਚ ਆਪਾਂ ਸਾਰਿਆਂ ਨੂੰ ਦੱਸਿਆ ਕਿ ਸਾਡੀਆਂ ਉਪਲਬਧੀਆਂ ਇਹ ਹੈ, ਇਸੇ ਤਰ੍ਹਾਂ ਹਰਿਆਣਾ ਦੇ ਵਿੱਚ ਵੀ ਜਿੱਥੇ ਜਿੱਥੇ ਡਿਊਟੀਆਂ ਲੱਗੀਆਂ ਉੱਥੇ ਜਾ ਕੇ ਪ੍ਰਚਾਰ ਕਰਨਾ। ਨਾਲ ਹੀ ਜੋ ਆਪਣੇ ਰਿਸ਼ਤੇਦਾਰ ਹੈ ਪੰਜਾਬ ਤੋਂ ਉੱਧਰ ਰਿਸ਼ਤੇਦਾਰੀਆਂ ਪੈਂਦੀਆਂ, ਉਹ ਸਾਰੇ ਰਿਸ਼ਤੇਦਾਰਾਂ ਨੂੰ ਕਹਿਣਾ ਸਾਡਾ ਸਾਥ ਦਿਓ। ਵੈਸੇ ਮੈਂ ਵੇਖਿਆ ਕਿ ਰਿਸ਼ਤੇਦਾਰ ਜਿੰਨੇ ਆ ਉਹ ਸਾਰਾ ਸਾਥ ਦੇ ਰਹੇ ਆ। ਉੱਧਰੋਂ ਦਿੱਲੀ ਦੇ ਵੀ ਆਪ ਆਪਸ ਦੇ ਵਿੱਚ ਜਿੰਨੀਆਂ ਰਿਸ਼ਤੇਦਾਰੀਆਂ ਸਾਥ ਦੇ ਰਹੀਆਂ, ਪਰ ਪੁਰਜੋਰ ਅਪੀਲ ਇਹੀ ਹੈ ਵਰਕਰਾਂ ਨੂੰ ਕਿ ਉਹ ਸਾਥ ਦੇਣ, ਰਿਸ਼ਤੇਦਾਰ ਉਹਨਾਂ ਦੇ ਸਾਥ ਦੇਣ, ਤਾਂ ਕਿ ਪਾਰਟੀ ਦੀ ਕਾਮਯਾਬੀ ਹਰਿਆਣੇ ਵਿੱਚ ਵੀ ਹੋ ਸਕੇ। ਇਹ ਜੀ ਦੇਖੋ, ਜਿੰਨੀਆਂ ਗਰੰਟੀਆਂ ਸੀ ਸਾਰੀਆਂ ਪੂਰੀਆਂ ਕੀਤੀਆਂ, ਇੱਕ ਗਰੰਟੀ ਨੂੰ ਛੱਡ ਕੇ, ਉਹ ਅਸੀਂ ਜਲਦੀ ਪੂਰੀ ਕਰਾਂਗੇ। ਉਹਦਾ ਸਾਰਾ ਮਾਡਲ ਤਿਆਰ ਹੀ ਹੈ। ਮਾਨ ਸਾਹਿਬ ਨੇ ਬਹੁਤ ਵਧੀਆ ਸਟੇਟਮੈਂਟ ਵੀ ਦਿੱਤੀ ਸੀ ਇਹਦੇ ਬਾਬਤ। ਸਾਡੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਨੇ ਵੀ ਇਸ ਬਾਬਤ ਬੋਲਿਆ ਕਿ ਜਲਦੀ ਅਸੀਂ ਇਸ ਨੂੰ ਪੂਰਾ ਕਰਾਂਗੇ। ਬਿਲਕੁਲ ਜੀ, ਮਾਨ ਸਾਹਿਬ ਦੀ ਰਹਿਨੁਮਾਈ ਹੇਠ ਹੀ ਚੱਲ ਰਿਹਾ ਉਹ ਸਿਸਟਮ, ਟੀਮਾਂ ਬਣ ਚੁੱਕੀਆਂ ਸਾਰਾ ਪੰਜਾਬ ਦੀ। ਮੈਨੂੰ ਇਹ ਦੱਸ ਕੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਪੰਜਾਬ ਦੇ ਸਾਡੇ ਜਿੰਨੇ ਮੋਹਤਬਾਰ, ਜਿੰਨੇ ਪਾਰਟੀ ਦੇ ਵਧੀਆ ਵਰਕਰ ਹੈ, ਚੁਣਿੰਦਾ ਵਰਕਰਾਂ ਨੂੰ ਉੱਥੇ ਡਿਊਟੀਆਂ ਦਿੱਤੀਆਂ ਗਈਆਂ, ਉਹ ਡਿਊਟੀਆਂ ਬਖੂਬੀ ਨਿਭਾ ਰਹੇ ਆ। ਜਿਵੇਂ ਬਾਈ 'ਚ ਇੱਥੇ ਝਾੜੂ ਫਿਰਿਆ, ਉਸ ਤਰ੍ਹਾਂ ਅਸੀਂ ਸੋਚਦੇ ਹਾਂ ਉੱਥੇ।